ਡੈਡੀ ਨੇ ਮੈਨੂੰ ਫੋਨ ਕਰਿਆ, ਡੈਡੀ ਕਹਿੰਦਾ ਵੀ ਆ ਜਾ ਮੇਰੀ ਧੀਏ, ਨਾਲੇ ਮੇਰੀ ਜਿਹੜੀ ਇੱਕ ਤੇਰੇ ਕੋਲ ਚੀਜ਼ ਆ ਮਾਨ ਤੋਂ ਮੈਨੂੰ ਫੜਾ ਜਾ, ਮੈਂ ਜਾਣਾ ਕਿਤੇ।
ਹਾਂ, ਅੱਛਾ, ਠੀਕ ਆ। ਤਾਈ ਦੇਖਿਆ ਗੱਲਾਂ ਕਿਹੋ ਜਿਹੀਆਂ ਕਰਦੀ ਗੋਲ ਮੋਲ ਜੀਆਂ। ਹਾਂ, ਮੇਰੀ ਇਹ ਧੀਏ ਦਾ ਹੈ ਤੂਫਾਨ ਮੇਲ, ਤੂਫਾਨ ਮੇਲ ਹੈ।
ਮੈਂ ਕਾਪੀ ਕਾਹਤੇ ਰੱਖੀ ਹੈ?
ਉਹ ਤਾਈ ਨਵੀਂ ਬਣਾਈ ਤੀ, ਉਹ ਗੱਡੀ 'ਚ ਰਹਿ ਗਈ।
ਹਾਂ ਦੱਸ।
ਅੱਛਾ।
ਤਾਂ ਬ- ਬੈਂਕ ਡੈਡੀ ਦੀ ਪੈਨਸ਼ਨ ਪੁੰਸ਼ਨ ਆਉਂਦੀ ਸੀ, ਕਾਪੀ ਪਰ ਕਬਜ਼ਾ ਕਰੀ ਬੈਠੀ ਹੈ ਇਹ।
ਕਰ ਜਾਂਦਾ।
ਚੜੀਆਂ ਕੜਾਈਆਂ ਵੇ ਸਿੰਘ ਜੀ, ਪੱਕਦੀ ਸੀ ਲੁਕਦੀ ਵੇ। ਚੜੀਆਂ ਕੜਾਈਆਂ ਸਿੰਘ ਜੀ, ਪੱਕਦੀ ਸੀ ਨੁਕਦੀ ਵੇ। ਤੇਰੇ ਤਾਂ ਬਾਝੋਂ ਸਿੰਘ ਜੀ ਸਾਡੀ ਨਾ ਪੁੱਗਦੀ ਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖਸ਼ੇ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸਮਾਂ ਚਾਹੇ ਔਖਾ ਚੱਲਦਾ ਹੈ, ਚਾਹੇ ਚੱਲਦਾ ਜੀ ਸੌਖਾ, ਕੋਸ਼ਿਸ਼ ਕਰਿਆ ਕਰੋ ਵੀ ਮੂੰਹ ਪਰ ਤੇ ਜਿਹੜੀ ਮੁਸਕਾਨ ਆ, ਹਾਸੀ ਆ, ਇਹ ਜਾਵੇ ਨਾ। ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲਖਵਾਰ, ਬੰਦਾ ਜੋ ਮਰਜ਼ੀ ਸੋਚੀ ਜਾਵੇ, ਸੋਚਣ ਨਾਲ ਕੁਛ ਵੀ ਨਹੀਂ ਹੁੰਦਾ। ਵੀ ਜੇ ਮੈਂ ਸੋਚ ਇਹ ਸੋਚੀ ਜਾਵਾਂ, ਮੈਂ ਹੀ ਸੋਚੀ ਜਾਵਾਂ, ਮੰਨ ਕੇ ਚਲੋ ਵੀ ਮੈਂ ਵੀ ਘਰ ਦੇ ਬਿਮਾਰ ਪਏ ਆ, ਇਹ ਆ ਫਲਾਣਾ ਢਮਕਾਣਾ, ਮੇਰੀ ਸੋਚ ਨਾਲ ਕੁਛ ਨਹੀਂ ਬਦਲਣਾ। ਹੱਲ ਤਾਂ ਡਾਕਟਰ ਕੋਲ ਜਾ ਕੇ ਹੀ ਹੋਣਾ ਹੈ। ਕਿਸੇ ਨੂੰ ਫਾਈਨੈਂਸ਼ੀਅਲ ਪ੍ਰੋਬਲਮ ਆ, ਉਹਨਾਂ ਦਾ ਵਿਚਾਰਿਆਂ ਦਾ ਪੈਸੇ ਆਏ 'ਤੇ ਹੱਲ ਹੋਣਾ ਹੈ। ਹੈਂ ਚਲੋ ਵਾਹਿਗੁਰੂ ਵੀ ਸਾਰਿਆਂ ਪਰ ਅਪਾਰ ਕਿਰਪਾ ਰੱਖੇ। ਸਾਰਿਆਂ ਦੇ ਜਿਹੜੇ ਜਿਹੜੇ ਮਨੋਰਥ ਆ ਕਿਸੇ ਦੇ ਪੂਰੇ ਹੋ ਗਏ, ਉਹ ਭਾਈ ਸ਼ੁਕਰੀਆ ਅਦਾ ਕਰੋ ਪਰਮਾਤਮਾ ਦਾ, ਅਤੇ ਕਿਸੇ ਦੇ ਹੋਣ ਨੂੰ ਰਹਿੰਦੇ ਆ, ਉਹ ਅਰਦਾਸਾਂ ਬੇਨਤੀਆਂ ਕਰੋ ਵੀ ਮਹਾਰਾਜ ਤੁਸੀਂ ਕਿਰਪਾ ਕਰੋ, ਸਾਡੇ ਮਨੋਰਥ ਹੋ ਜਾਣ ਪੂਰੇ। ਅਤੇ ਅੱਜ ਮੌਸਮ ਹੋ ਗਿਆ ਜੀ ਬੇਈਮਾਨ, ਉੱਪਰ ਬੱਦਲ ਆਏ ਪਿਆ ਜੀ, ਵਿੱਚ ਵਿੱਚ ਕਿਣੀਆਂ ਗਿਰਨੀਆਂ ਹੋ ਗਈਆਂ ਸ਼ੁਰੂ। ਇਹ ਸੁਭਾਵਿਕ ਹੈ, ਜਦੋਂ ਕਣਕ ਨਿਸਰ ਜਾਂਦੀ ਆ, ਬੱਲਾਂ ਨਿਕਲ ਜਾਂਦੀਆਂ, ਤਾਂ ਪਰਮਾਤਮਾ ਵੀ ਪਤਾ ਨਹੀਂ, ਜੱਟ ਜ਼ਿਮੀਂਦਾਰ ਮੇਰੇ ਵਰਗੇ ਵੀ ਮੇਰੇ ਵਰਗਾ ਪਰ ਰੱਬ ਨੂੰ ਕੜੱਬ ਦੱਸਣ ਲੱਗ ਜਾਂਦਾ, ਕਿ ਉਹ ਦਿਖਣ ਲੱਗ ਜਾਂਦੇ ਨਾ ਵੀ ਪੈਸੇ ਆਉਣੇ ਆ ਹੁਣ ਮਹੀਨੇ ਕੁ ਤੱਕ, ਮਹੀਨੇ ਹੀ ਰਹਿ ਗਿਆ ਸਮਝ ਲਓ ਵੀ ਆ ਫਰਵਰੀ ਲੰਘ ਚੱਲਿਆ, ਮਾਰਚ ਅਪ੍ਰੈਲ ਦੇ ਵਿੱਚ ਵਾਹਿਗੁਰੂ ਦੀ ਦਇਆ ਦ੍ਰਿਸ਼ਟੀ ਨਾਲ ਹੈ ਜੇ ਆਉਣੇ ਆ ਉਹ। ਹੈਂ ਵੀ ਰੱਬ ਨੂੰ ਰੱਬ ਨੂੰ ਕਿਹੜਾ ਢੱਬ ਦੱਸਣ ਲੱਗ ਜਾਂਦੇ, ਇੱਦਾਂ ਦੇ ਵੀ ਹੈਗੇ ਮੇਰੇ ਵਰਗੇ ਜ਼ਿਮੀਂਦਾਰ ਵਿੱਚ। ਅਤੇ ਉਹ ਫਿਰ ਥੋੜ੍ਹੀ ਜਿਹੀ ਇਸ ਟਾਈਮ ਆ ਕੇ ਫਿਰ ਲੱਗ ਜਾਂਦੇ ਹੋ ਵਾਹਿਗੁਰੂ ਵਾਹਿਗੁਰੂ ਕਰਨ ਵੀ ਮਹਾਰਾਜ ਕਿਰਪਾ ਰੱਖਿਓ, ਸਾਡੀ ਫਸਲ ਵੱਢ ਕੇ ਭਾਈ ਸਿਰੇ ਪਹੁੰਚ ਜਾਵੇ, ਜੋ ਜੋ ਸਾਡੇ ਅਰਮਾਨ ਆ ਉਹ ਪੂਰੇ ਹੋ ਜਾਵੇ। ਹੋਣੇ ਵੀ ਚਾਹੀਦੇ ਆ, ਬਹੁਤ ਮਿਹਨਤ ਕਰਨੀ ਪੈਂਦੀ ਜ਼ਿਮੀਂਦਾਰ ਨੂੰ ਆਹ ਫਸਲ ਨੂੰ ਪਕਾਉਣ ਤੱਕ, ਸਟੇਜ ਤੱਕ ਲਗਾਉਣ ਨੂੰ, ਚਾਹੇ ਜੀਰੀ ਦੀ ਆ ਚਾਹੇ ਗੰਨੇ ਦੀ, ਕੋਈ ਵੀ ਫਸਲ ਆ, ਜਿਹੜਾ ਕਰਦਾ ਪਤਾ ਉਹਨੂੰ ਹੁੰਦਾ। ਅਤੇ ਬੋਲਣ ਵਾਲੇ ਤਾਂ ਕਈ ਵੀਰ ਸਾਡੇ ਐਂ ਵੀ ਕਹਿ ਦਿੰਦੇ ਅਸੀਂ ਕੋਠੇ ਪਰੇ ਫਸਲ ਲਗਾ ਲਾਂਗੇ। ਜੇ ਕੋਠਿਆਂ ਪਰ ਉੱਗਣ ਲੱਗ ਜਾਵੇ ਤਾਂ ਇਹ ਜ਼ਮੀਨ ਦੀ ਵੈਲਿਊ ਨਹੀਂ ਰਹਿਣੀ ਜੀ। ਇਹ ਜ਼ਮੀਨ ਦੀ ਵੈਲਿਊ ਉਦੋਂ ਤੱਕ ਹੈ ਜਦੋਂ ਤੱਕ ਇਹਦੇ 'ਚ ਫਸਲ ਵਧੀਆ ਉੱਗਦੀ ਹੈ ਅਤੇ ਵਧੀਆ ਅਸੀਂ ਖਾਂਦੇ ਹਾਂ। ਜ਼ਿਮੀਂਦਾਰਾਂ ਦਾ ਤਾਂ ਸਰੇ ਜਾਣਾ, ਅਸੀਂ ਤਾਂ ਸਾਲ ਦੀ ਆਪਣੀ ਕਣਕ ਜਮ੍ਹਾਂ ਕਰਕੇ ਰੱਖ ਲੈਣੀ। ਚਲੋ ਵਾਹਿਗੁਰੂ ਸਭ ਦੀ ਜਮ੍ਹਾਂ ਕਰੇ। ਅਤੇ ਹੁਣ ਮੈਂ ਚੱਲਦਾ ਜੀ ਅੰਦਰ ਨੂੰ। ਅੱਜ ਸਾਡੀ ਸ਼ਾਂਤੀ ਤਾਈ ਆਈ ਹੋਈ ਹੈ ਅਤੇ ਉਹਦੇ ਨਾਲ ਵੀ ਮਿਲਾਉਂਦਾ। ਅਤੇ ਅੰਦਰ ਅੱਜ ਕਹਿੰਦੇ ਬਿਮਾਰ ਤਾਂ ਹੈਗਾ, ਖਾਓ ਪੀਓ ਕਰੋ ਆਨੰਦ, ਦਵਾਈ ਦੇਣ ਨੂੰ ਡਾਕਟਰ ਪਰਮਾਨੰਦ। ਹੈਂ ਅੰਦਰ ਅੱਜ ਸਪੈਸ਼ਲ ਆਈਟਮ ਵੀ ਬਣ ਰਹੀ ਹੈ ਇੱਕ। ਅਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਔਨ, ਤੁਸੀਂ ਬਲੌਗ ਦੇ ਨਾਲ ਬਣੇ ਰਹੋ।
ਜੇ ਦੋ ਨਹੀਂ ਖਾਣੇ ਇੱਕ
ਹੂੰ ਹੂੰ।
ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬਣ ਰਹੇ ਜੀ ਪ੍ਰਸ਼ਾਦੇ, ਆਜੋ ਜਿਹਦੇ ਜਿਹਦੇ ਕਰਮਾਂ 'ਚ ਵੈਸੇ ਉਹਨੇ ਖਾ ਹੀ ਲੈਣਾ ਕਿ ਹਨਾ। ਤੇ ਬਾਕੀ ਅਸੀਂ ਹਾਲੇ ਸਟਾਰਟ ਕਰਨੇ ਆ ਜੇ ਸੰਦੀਪ ਨੇ ਇੱਕ ਬੁਰਕੀ ਖਾਧੀ ਆ, ਕਰਨ ਨੇ ਖਾ ਲਏ, ਸੌਰੀ।
ਕਾਰਨ ਹੈਗਾ ਜੀ ਬਿਮਾਰ, ਉਹ ਕਹਿੰਦਾ ਵੀ ਮੈਂ ਪਰੌਂਠੇ ਖਾਣੇ ਆ, ਪਰੌਂਠੇ ਖਾ ਖਾ ਰਹੇ ਜੀ, ਡਰਾਈ ਹੈ।
ਹਾਂ, ਅਸਲ ਵਿੱਚ ਹੂੰ ਮੈਂ ਕੀ ਨਹੀਂ ਲਾਇਆ ਹੈਗਾ। ਇਹ ਕਹਿੰਦਾ ਮੰਮੀ ਮੇਰਾ ਦਿਲ ਕਰਦਾ ਵੀ ਮੂਲੀ ਵਾਲਾ ਪਰੌਂਠਾ ਖਾਣੇ ਨੂੰ ਹਨਾ।
ਹੂੰ
ਮੈਂ ਕਿਹਾ ਵੀ ਬਣਾ ਦਿੰਦੀ ਆ, ਪਰ ਘੀ ਘੂ ਨਹੀਂ ਮੈਂ ਲਾਉਣਾ ਹੈਗਾ।
ਹੂੰ
ਦਹੀਂ ਵੀ ਮੈਂ ਉਹਨੂੰ ਉਹ ਨੌ ਨਿਸ਼ਾਨ ਦਿੱਤਾ ਵਿੱਚ ਦੁੱਧ ਪਾ ਕੇ, ਦੱਸਿਆ ਨਹੀਂ ਹੈਗਾ ਉਹਨੇ ਦੁੱਧ ਪਾਇਆ।
ਹੂੰ ਨਾ ਨਾ, ਗਲਾ ਜਿਹਾ ਖਰਾਬ ਆ, ਉਹਨੂੰ ਖੰਘ ਬੁਖਾਰ ਦਾ ਸ਼ੁਰੂ ਹੋ ਗਿਆ ਉਹਨੂੰ।
ਹਾਂ, ਮੈਂ ਕਿਹਾ ਵੀ ਉਹ ਕਹਿੰਦਾ ਦਹੀਂ ਕਿੰਨਾ ਪਤਲਾ ਹੈ। ਮੈਂ ਕਿਹਾ ਹਾਂ, ਚੰਗੀ ਤਰ੍ਹਾਂ ਜੰਮਿਆ ਨਹੀਂ ਹੈਗਾ।
ਨਾ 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 ਠੀਕ ਹੈ। ਅੱਛਾ, ਖੱਟੇ 'ਤੇ ਜਿੰਨਾ ਪਰਹੇਜ਼ ਰੱਖੂਗਾ ਉਨਾ ਸਹੀ ਰਹੂਗਾ।
ਹਾਂ, ਹੁਣ ਉਹਦੀ ਵਾਰੀ ਹੈ ਵੀ ਦੇਖੋ ਹੁਣ ਕਦ ਠੀਕ ਹੁੰਦਾ ਉਹ।
ਉਹ ਤਾਂ ਦਵਾਈ ਨੂੰ ਵੀ ਬਹੁਤ ਆਨਾ ਕਾਨੀ ਜੀ ਕਰਦਾ।
ਆ ਸਭ ਤੋਂ ਟੈਨਸ਼ਨ ਆ ਇਹ ਦਵਾਈ, ਮੈਨੂੰ ਪਤਾ ਉਹ ਕਿਵੇਂ ਲੰਦਾ ਕਿਵੇਂ ਨਹੀਂ।
ਹਾਂ
ਰੋਣ ਬਹਿ ਜਾਂਦਾ ਪਹਿਲਾਂ, ਰੋਣ ਬਹਿ ਜਾਂਦਾ, ਫਿਰ ਤੈਨੂੰ ਪਤਾ ਬਾਅਦ ਚ ਰੋਂਦਾ ਰੋਂਦਾ ਦਵਾਈ ਲੈ ਲੈਂਦਾ, ਫਿਰ ਕਿਆ ਹੁੰਦਾ
ਹਾਂ ਹਾਂ, ਫਿਰ ਦੂਏ ਪਾਸੇ ਨੂੰ ਵੋਮਟਿੰਗ ਕਰਕੇ ਜੀ ਉਹ ਦਵਾਈ ਕੱਢ ਦਿੰਦਾ।
ਚੱਕਰ। ਹਾਂ ਹਾਂ,
ਇੱਕ ਇੱਕ ਪੰਗਾ ਨਹੀਂ ਹੈਗਾ, ਪੰਗੇ ਕਈ ਹੈ। ਚਲੋ ਵੀ ਬੱਚੇ ਵੀ ਮਹਾਰਾਜ ਬੱਚੇ ਸਾਰਿਆਂ ਦੇ ਸਹੀ ਸਲਾਮਤ ਰਹਿਣ।
ਅਜੇ ਵਾਹ, ਸਭ ਤੋਂ ਬੜੀ ਗੱਲ ਹੈ ਇਹ ਵੀ ਬੜਾ ਬੰਦਾ ਝੱਲ ਲੈਂਦਾ, ਛੋਟੇ ਦਾ ਦੁੱਖ ਨਹੀਂ ਦੇਖਿਆ ਜਾਂਦਾ ਹੈ ਨਾ। ਅਜੇ ਸ਼ੁਭਰੀਤ ਲੈ ਲੈਂਦੀ ਹੈ ਦਵਾਈ, ਉਹ ਨਹੀਂ ਲੈਂਦਾ, ਉਹ ਤਾਂ ਸ਼ੁਰੂ ਤੇ ਆਈ ਗੁੱਸਾ।
ਇੱਧਰ ਸੁੱਖੋ ਭੈਣ ਜੀ ਦਾ ਸਿਸਟਮ ਚੱਲਦਾ ਜੀ, ਨਾਲ ਦੀ ਨਾਲ ਇਹ ਜੈਸਮੀਨ ਦੇ ਇੱਥੇ ਬਲੌਗ ਦੇਖਦੇ ਜੀ। ਆ ਫੋਨ ਇਹਨਾਂ ਦਾ ਪਿਆ, ਓਹੋ, ਇਹ
ਮੈਂ ਕਿਹਾ ਕਈ ਉਹ
ਨਾਲ ਦੀ ਨਾਲੇ ਸਾਰਾ ਕੁਝ ਚੱਲਦਾ ਜੀ ਵਿੱਚ, ਕਿਆ ਉੱਧਰ ਉਹਦੀ ਲਾਈਫ 'ਚ ਕਿਆ ਚੱਲਦਾ ਉਹ ਇਹਦੇ ਪਰੇ ਦੇਖ ਲੈਂਦੇ ਆ ਇਹ।
ਹਾਂ ਹਾਂ, ਸਹੀ ਗੱਲ ਆ। ਮੈਂ
ਫਿਰ ਜਦ ਨੁਕਤਾ ਚੀਨੀ ਕੱਢਣੀ ਹੁੰਦੀ ਫਿਰ ਫੋਨ ਮਿਲਾ ਲੈਂਦੇ ਉਹਦੇ ਬਾਅਦ, ਜੈਸਮੀਨ ਇੱਥੇ ਆਏ ਨਹੀਂ, ਉੱਥੇ ਆਏ ਤੀ, ਇੱਥੇ ਤੂੰ ਆਏ, ਤੂੰ ਇੱਥੇ ਆਏ।
ਹਾਂ ਹਾਂ, ਸਹੀ ਗੱਲ ਆ ਵੀ ਇਹਦੇ ਵਿੱਚ ਵੀ ਵੈਸੇ ਆਪਾਂ ਨੂੰ ਫਾਇਦਾ, ਪਤਾ ਲੱਗੀ ਜਾਂਦਾ ਵੀ ਧੀ ਪੁੱਤ ਨਾਲ ਕਿਆ ਹੋ ਰਿਹਾ ਹੈ, ਕਿਆ ਕਿ ਧੀ ਪੁੱਤ ਕਿਆ ਕਰ ਰਿਹਾ ਹੈ ਨਾ।
ਹਾਂ ਹਾਂ ਹਾਂ।
ਇਹ ਵੀ ਇੱਕ ਹੈ ਤਾਂ ਵਧੀਆ ਗੱਲ।
ਨਾ ਹੁਣ ਤਾਂ ਠੀਕ ਹੈ ਨਾ ਜੈਸਮੀਨ?
ਹਾਂ, ਕਹਿੰਦੀ ਅੱਜ ਮੈਨੂੰ ਅੱਗੇ ਨਾਲੋਂ ਮੰਮੀ ਫਰਕ ਆ।
ਹਾਂ, ਪਤਾ ਨਹੀਂ।
ਚਲੋ, ਇਹ ਸੀਲ ਜਿਹੀ ਚੱਲਦੀ ਹੈ ਕਿ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ।
ਆਹਾ ਆ ਭਾਜੀ ਆ ਗਈ ਜੀ ਵਿਆਹ ਚੋਂ।
ਹਾਂ, ਇਹ ਆਪਣੇ ਸ਼ਾਂਤੀ ਤਾਈ ਆਏ ਹੋਏ ਬਾਹਰ, ਉਹ ਲੈ ਕੇ ਆਏ ਆ, ਉਹਨਾਂ ਦੀ ਪੋਤੀ ਦਾ ਵਿਆਹ ਹੋਇਆ ਨਾ।
ਹਾਂ ਹਾਂ, ਤਾਈ ਦੇ ਪੋਤੀ ਦੇ ਵਿਆਹ ਦੀ ਤਾਈ ਭਾਜੀ ਲੈ ਕੇ ਆਏ ਜੀ।
ਹਾਂ
ਤੇ ਹੁਣ ਮੈਂ ਤੁਹਾਨੂੰ ਤਾਈ ਨਾਲ ਵੀ ਮਿਲਾਉਂਦਾ ਚੱਲ ਕੇ ਬਾਹਰ। ਸੰਦੀਪ ਨੇ ਛਕਿਆ ਕੋਈ ਪ੍ਰਸ਼ਾਦਾ ਕਿ ਨਹੀਂ?
ਹਾਂ, ਉਹਨੇ ਖਾ ਲਈ ਇੱਕ ਬੁਰਕੀ।
ਇੱਕ ਬੁਰਕੀ ਪ੍ਰਸ਼ਾਦਾ ਪੁੱਛਦਾ ਮੈਂ।
ਜਾਣੀ ਲੈ ਗਈ ਉਰੇ ਤੇ ਉਹ ਹਾਲੇ ਮੈਨੂੰ ਪਤਾ ਕਿੰਨੇ ਖਾਧੀ ਆ, ਇੱਕ ਬੁਰਕੀ ਉਹ ਕਹਿ ਹੋ ਜਾਂਦਾ।
ਹਾਂ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਈ ਲੈ ਬੁਲਾ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪੁੱਤ, ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਤੁਹਾਡੀ ਕਮਾਈਆਂ 'ਚ ਬਰਕਤ ਪਾਵੇ ਵਾਹਿਗੁਰੂ।
ਤਾਈ ਤੈਂ ਉਂਗਲੀਆਂ ਕਿੱਥੇ ਲਾਤੀਆਂ ਦੋ, ਤੂੰ ਬੰਨੀ ਫਿਰਦੀ ਪੱਟੀ ਹੈ ਨਾ ਪਰ।
ਸੱਟ ਵੱਜੀ ਪੁੱਤ ਪਰਸੋਂ ਮੇਰੇ ਕੰਨ 'ਚ।
ਅੱਛਾ, ਕਿਵੇਂ ਵੱਜ ਗਿਆ ਕੰਚ ਤੇਰੇ ਤੋਂ?
ਹੋਰ
ਇਹੋ ਜਿਹੇ ਕਿੱਥੇ ਪੰਗਾ ਲੈ ਲਿਆ ਕੰਚ ਨਾਲ ਜਾ ਕੇ?
ਪੰਗਾ ਮੈਂ ਕਹਿੰਦੀ ਹਾਂ, ਮੈਂ ਉਹ ਤੀ ਕਿਆ ਕਹਿੰਦੇ ਨੇ, ਤਾਰ ਫਸ ਆ, ਡੋਰ ਫਸ ਗਈ ਪੈਰ 'ਚ,
ਅੱਛਾ, ਗਿਰ ਗਈ ਥੱਲੇ, ਕੰਚ ਪਿਆ ਹੋਣਾ ਹੈ।
ਬੁੱਧੀ ਗਿਰ ਗਈ, ਹੱਥ 'ਚ ਤਾਂ ਕੰਚ, ਉਹ ਗਲਾਸ ਦੇ ਉੱਪਰ ਐ ਹੱਥ ਟਿਕ ਗਿਆ।
ਅੱਛਾ, ਓਹੋ,
ਸਿੱਟਣ ਲੱਗੇ ਹੋਣੇ ਚੱਕ ਕੇ ਗਲਾਸ।
ਅੰਗੇ ਮੈਂ ਗਿਰ ਗਈ
ਅੱਛਾ ਅੱਛਾ।
ਉਹ ਗਲਾਸ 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 ਤਾਂ ਕਿਆ ਫੁੱਟਿਆ ਪਤਾ?
ਗਲਾਸ ਦਾ।
ਓਹੋ, ਚੱਲ ਬਚਾਅ ਹੋ ਗਿਆ, ਟਾਂਕੇ ਟੂੰਕੇ ਤਾਂ ਨਹੀਂ ਲੱਗੇ?
ਨਾ ਨਾ, ਲਵਲੀ ਕਹਿੰਦਾ ਟਾਕੇ ਨਹੀਂ ਲੱਗਣੇ।
ਹਾਂ ਨਾ ਫੇਰ ਤਾਂ ਠੀਕ ਹੈ।
ਹਾਂ
ਕਿਹੋ ਜਿਹਾ ਰਿਹਾ ਤੇਰਾ ਵਿਆਹ? ਪਹਿਲਾਂ ਤਾਂ ਤੂੰ ਉੱਥੇ ਸੜਾ, ਤੂੰ ਪਹਿਲਾਂ ਤਾਂ ਵਿਆਹ ਭੁਗਤਾ ਕੇ ਆਈ ਤੂੰ ਆਪਣੇ ਭੈਣ ਕੋਲ ਜਾ ਕੇ ਨਾ ਜਰਗੜੀ, ਕਿੱਥੇ ਜਰਗੜੀ ਕੀਤੀ?
ਹਾਂ, ਨਾ ਕੇਲ।
ਕੇਲ, ਉੱਥੇ ਵਿਆਹ ਕਿਹੋ ਜਿਹਾ ਰਿਹਾ ਉਹਨਾਂ ਦਾ?
ਕੇਲ
ਵਧੀਆ ਰਿਹਾ ਪ੍ਰੋਗਰਾਮ?
ਹਾਂ।
ਚੱਲ ਤਾਂ ਵੀ ਸ਼ੁਕਰ ਆ।
ਮੈਂ ਕਿਹੜਾ ਪੈਸੇ ਚ ਗਈਆਂ ਸੀ, ਦੋਵੇਂ ਭੈਣਾਂ ਘਰੇ ਹੀ ਸੀ।
ਉਹ ਤੈ ਪੈਲਸ 'ਚ ਜਾ ਕੇ ਕਰਨਾ ਵੀ ਕਿਆ ਤਾ, ਉਹੀ ਕਹਿੰਦਾ ਮੈਂ, ਉਹੀ ਵੱਜਦੀ ਫਿਰੀ ਜਾਂਦੀ ਪਲੇਟਾਂ 'ਚ ਲੋਕਾਂ ਨਾਲ, ਕਿਆ ਫਾਇਦਾ ਤਾ ਉਹਦਾ ਫਿਰ।
ਆਹ ਦਿਖੇ ਨਾ ਭਾਲੇ ਨਾ। ਹਾਂ, ਗੱਲ ਸਹੀ ਆ ਤੇਰੀ।
ਹਾਂ, ਜਿਹੜੀ ਘਰ ਵਰਗੀ ਰੀਸ ਆ ਉਹ ਉਹ ਨਹੀਂ ਆ। ਆਪਣਾ ਜਿੱਕਣਾ ਮਰਜ਼ੀ ਵਧੀਆ ਪ੍ਰਸਾਦਾ ਛਕੋ ਘਰ ਬਹਿ ਕੇ ਆਪਣਾ ਟੌਰ ਨਾਲ, ਉੱਥੇ ਉਹੀ ਪਲੇਟਾਂ 'ਚ ਵੱਜਦੇ ਫਿਰੀ ਜਾਓ, ਉਹਦਾ ਫਾਇਦਾ ਕਿਆ ਇੱਕ?
ਹਾਂ, ਪਲੇਟਾਂ 'ਚ ਕਿਆ ਦਾਦਣੇ ਹਲਵਾਈ ਆਪ ਜਾ ਕਰ ਕਰ ਪੀ ਗਏ, ਸਾਡਾ ਪੰਜ ਵਜੇ ਕਿਸੇ ਨੇ ਲਾਉਂਦੀ
ਹਾਂ ਹਾਂ, ਉਹ ਕੋਈ ਤਾਂ ਪਤਾ ਉਹ ਹੋ ਜਾਂਦਾ, ਕਈ ਵਾਰ ਆਇਆ ਹੋ ਜਾਂਦਾ।
ਨਹੀਂ। ਹਲਵਾਈ ਹਰਾਮੀ ਤੇ ਉਹ
ਆ ਤੇਰੇ ਤੇਰੇ।
ਉਹ ਚੱਲ ਆਏ ਨਾ ਕਹਿ ਤੂੰ ਵੀਡੀਓ 'ਚ ਨਾ ਕਹਿ ਕਿਆ ਨਾ।
ਨਾ ਕਹਿਣੇ ਨੂੰ, ਮੈਂ ਤਾਂ ਕਹਿਣੀ ਆ।
ਚੱਲ ਤੈਨੂੰ ਚਾਹ ਨਹੀਂ ਪਿਲਾਈ ਤਾਂ ਕਰਕੇ ਚਾਹ ਪਿਲਾਓ ਤਾਈ ਨੂੰ ਪਤਾ।
ਨਹੀਂ, ਚਾਹ ਨਹੀਂ ਪੀਣੀ ਮੈਂ, ਚਾਹ ਪੀ ਗਈ ਮੈਂ ਸਵੇਰੋਂ,
ਹਾਂ ਹਾਂ, ਤਾਈ ਭਾਈ ਸਵੇਰੇ ਵੀ ਸਾਡੇ ਕੋਲ ਹਾਜ਼ਰੀ ਲਾ ਗਈ ਤੇ ਹਾਂ, ਤੇ ਹੁਣ ਫੇਰ ਤਾਈ ਆ ਅੱਜ ਮਠਿਆਈ ਦੇਣ ਆ ਗਈ ਸਾਨੂੰ।
ਪਹਿਲਾਂ ਥੋੜੀ ਉਹ ਪੀਤੀ ਚਾਹ।
ਤਾਂ ਤਾਈ ਕਿਹੋ ਜਿਹਾ ਵਿਆਹ ਰਿਹਾ ਤੇਰੀ ਪੋਤੀ ਦਾ?
ਕਹਿਣਾ ਬਹੁਤ ਵਧੀਆ, ਬਹੁਤ ਵਧੀਆ, ਰੌਣਕ ਮੇਲਾ।
ਹਾਂ, ਚੱਲ ਵਧੀਆ ਚਾਹੀਦਾ, ਧੀ ਧੀ ਧੀਆਂ ਦਾ ਵਿਆਹ ਇੱਕ ਨਹੀਂ ਹੋਣਾ ਚਾਹੀਦਾ।
ਹਾਂ, ਰੌਣਕ ਮੇਲਾ।
ਤੈਂ ਕਹਿ ਤਾਂ ਵਧੀਆ ਰੌਣਕ ਮੇਲਾ ਤਾਂ ਸਮਝ ਲੈ ਵੀ ਮਾਂ ਬਾਪ ਦੀ ਜੋ ਵੀ ਉਹਨਾਂ ਨੇ ਆਪਣੇ ਬਲ ਤੇ ਆਪਣੀ ਧੀ ਵਾਸਤੇ ਕਰਿਆ ਤਾਂ ਸਮਝ ਲੈ ਵੀ ਬਹੁਤ ਕੁਛ ਕਰਤਾ, ਤੈਂ ਆਪਣੀ ਪੋਤੀ ਵਾਸਤੇ ਬਹੁਤ ਕੁਛ ਕਰਤਾ।
ਹਾਂ, ਮਹਾਰਾਜ ਮੈਨੂੰ ਤੰਦਰੁਸਤੀ ਦਾ, ਮੇਰੇ ਬੱਚੇ ਦੀ ਤੰਦਰੁਸਤੀ ਬਖਸ਼ੇ, ਤਾਰੇ ਦੀ, ਪੋਤੇ ਦੀ, ਹਾਂ ਹਾਂ, ਸਾਰਿਆਂ ਦੀ।
ਹਾਂ ਹਾਂ ਹਾਂ, ਸਾਰਿਆਂ ਦੀ ਸਾਰਿਆਂ ਦੀ ਉਹ ਸਾਰਿਆਂ ਦੀ ਉਹ ਬਖਸ਼ੇ ਜਿਹੜੇ ਭਾਈ ਸੰਸਾਰ ਤੇ ਆਇਆ, ਕੋਈ ਨਿਆਣਾ, ਕੋਈ ਸਿਆਣਾ, ਕੋਈ ਬੱਚਾ, ਸਰਬੱਤ ਦਾ ਭਲਾ ਕਰੇ।
ਹਾਂ, ਸਰਬੱਤ ਦਾ ਭਲਾ ਕਰੇ, ਨਗਰ ਖੇੜੇ ਸੁੱਖ ਰੱਖੇ।
ਫਿਰ ਤਾਂ ਹੁਣ ਮੈਨੂੰ ਸੁਹਾਗ ਤਾਂ ਆਪਣੀ ਪੋਤੀ ਦਾ ਸੁਹਾਗ ਗਾਏ ਤੇ ਸੁਹਾਗ ਗਾਉਂਦੇ ਹੁੰਦੇ ਹੈਂ
ਹਾਂ ਹਾਂ, ਗਾਉਣਾ
ਨਾ ਗਾ ਦੇ ਫਿਰ ਹੋਰ ਕਿਆ ਚਾਹੀਦਾ। ਜਦੋਂ ਪਹਿਲਾਂ ਪਹਿਲਾਂ ਗਾਈ ਤੇ ਆਪਾਂ ਨੇ ਘੋੜੀਆਂ ਨਾ, ਇੱਕ ਦਿਨ ਤੂੰ ਘੋੜੀਆਂ ਗਾ ਕੇ ਗਈ ਤੀ ਨਾ?
ਨਾ ਸੁਹਾਗੇ ਤੇ ਨਾ ਘੋੜੀਆਂ ਤੀਆਂ।
ਨਹੀਂ ਘੋੜੀਆਂ ਤੇ ਉਦਣ ਤੂੰ ਘੇਲ ਵਾਲੇ ਮੁੰਡੇ ਦੀ ਘੋੜੀਆਂ ਗਾ ਕੇ ਗਈ ਤੀ ਹੈਂ।
ਹਾਂ ਹਾਂ,
ਤੇ ਅੱਜ ਅੱਜ ਗਾਊਗੀ ਤਾਈ ਆਪਣੀ ਪੋਤੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਭਾਈ ਸੁਹਾਗ।
ਸੁਹਾਗ। ਹਾਂ,
ਲੈ ਫਿਰ ਸੁਣਾ ਦੇ ਕੋਈ ਉੱਧਰ। ਇੱਕ ਮਿੰਟ ਸੰਦੀਪ ਕਿਆ ਚੱਕਰਾਂ 'ਚ ਪੈ ਗਈ। ਇੱਕ ਮਿੰਟ ਤਾਈ, ਇੱਕ ਮਿੰਟ ਦੇ।
ਅੱਛਾ,
ਮੀਂਹ ਆ ਗਿਆ, ਮੀਂਹ ਆ ਗਿਆ ਬਾਹਰ।
ਹੈਂ
ਇਹ ਬਾਲਟੀ ਉਰੇ ਨੂੰ ਕਰ ਲਈ।
ਬਾਲਟੀ ਤਾਈ ਉਹ ਤਾਂ ਉਰੀਓ ਆ, ਬਾਲਟੀ ਤਾਂ ਅੰਦਰੇ ਪਈ ਹੈ ਤੇਰੀ। ਆ ਤਾਈ ਭਰੀ ਫਿਰਦੀ ਜੀ ਬਾਲਟੀ ਮਠਿਆਈ ਦੇ ਲਿਫਾਫਿਆਂ ਨਾਲ।
ਤੈ ਜੀ ਅਮੀਜਾ ਕਰਨਾ ਤਾਂ
ਹਾਂਜੀ, ਇੰਨੀਆਂ ਕਿਹੜੀਆਂ ਕਿਣੀਆਂ ਮੈਨੂੰ ਪਤਾ, ਮੈਂ ਪਤਾ ਨਹੀਂ ਖੁਰਨੇ ਵਾਲੀ ਮੀਂਹ ਆ ਗਿਆ। ਮੈਨੂੰ ਤਾਂ ਫਿਕਰ ਪੈ ਗਿਆ ਤਾਂ ਮੈਂ ਡੰਗਰ ਖੜੇ ਆ ਬਾਹਰ,
ਉਹ ਮੀਂਹ ਤਾਂ ਹੈਗਾ, ਉਹ ਮੀਂਹ ਨਹੀਂ ਹੈਗਾ, ਕੱਪੜੇ ਗਿੱਲੇ ਹੁੰਦੇ ਤੇ ਧੋਤੇ ਹੋਏ।
ਮੈਨੂੰ ਤਾਂ ਆਉਗਾ ਮੈਂ ਮੈਨੂੰ ਡੰਗਰ ਅੰਦਰ ਕਰਨੇ ਪੈਣੇ ਆ।
ਕਰੇ ਦਿਓ ਫੇਰ ਵੀ।
ਟੂਟੀ ਨਾਲ ਨਾ ਇਹਨੂੰ ਉਹ ਉੱਥੇ ਘੁਮਾ ਕੇ ਲਾ ਮਸ਼ੀਨ ਨੂੰ ਦੂਸਰੀ ਸਾਈਡ।
ਨਹੀਂ, ਉਹ ਉਧਰ ਨੂੰ ਫੇਰ ਪਾਣੀ ਨਹੀਂ ਜਾਣਾ, ਇਹਦੇ ਥੱਲੇ ਖੜੂਗਾ, ਉਹ ਟੱਪ ਨਾ ਚੁੱਲ੍ਹਾ ਟਕਰੂਗਾ।
ਉਹ ਰੱਬਾ ਬੱਸ ਕਰ ਥੋੜ੍ਹੀ ਬਹੁਤੀ।
ਨਹੀਂ, ਹੁਣ ਤਾਂ ਨਹੀਂ ਕਣਕਾਂ ਨੂੰ ਪਾਣੀ ਦੀ ਲੋੜ।
ਕਣਕਾਂ ਨੂੰ ਹੁਣ ਪਾਣੀ ਲੱਗ ਗਿਆ ਹੁਣ ਹੁਣ ਜੇ ਹਾਂ
ਬਸ ਫੇਰ ਹੁਣ ਰੱਬ ਨੇ ਦੇਖੀ ਮੀਂਹ ਪਾਉਣਾ, ਇਹ ਉਲਟਾ ਚੱਲਦਾ ਕੰਮ ਹਨਾ ਇਹ।
ਹਾਂ ਇਹ ਉਲਟਾ ਤਾਂ ਚੱਲਦਾ ਪਰ ਇਹ ਵੀ ਹੈ ਵੀ ਜੇ ਹੁਣ ਚਾਰ ਕਿਣੀਆਂ ਪੈ ਗਈਆਂ, ਹਵਾ ਚੱਲਣੀ, ਕਣਕ ਗਿਰਨੀ। ਚਲੋ ਜੀ ਤਾਈ ਥੋੜ੍ਹਾ ਹੀ ਆ, ਕਿਣੀਆਂ ਜਿਹੀਆਂ ਹੀ ਆ, ਨਾਰਮਲ ਜਿਹੀਆਂ ਕਿਣੀਆਂ ਐ, ਜ਼ਿਆਦਾ ਨਹੀਂ ਹੈਗੀਆਂ।
ਮੈਨੂੰ ਨਾ ਰੋਟੀ ਖਾ ਤਾਂ ਲਈ ਮੈਂ, ਉਹ ਮੈਂ ਨਿਕਲਣ ਨੂੰ ਤਿਆਰ ਹੋਈ ਵੀ ਹਾਂ।
ਖਾ ਚੱਲ ਉਹ ਕੋਈ ਨਹੀਂ।
ਇਹ ਆਹ ਜਵੈਣ ਲੈ ਲਾ ਮੜੀ ਜੀ ਨੂਨ ਪਾ ਕੇ
ਹਾਂ ਦੋ ਇਹਨੂੰ ਚੁਟਕੀ ਦੋ ਜਵੈਣ।
ਦੁਬਾਰਾ ਲੈ ਲਾ।
ਹਾਂ ਉਹ ਤਾਂ ਇਹਨੇ ਜਮੀ ਨਹੀਂ ਚੱਲਣੀ ਹੈਗੀ। ਹਾਂ
ਨਾ ਲੱਤੀ ਆ ਮੈਂ ਪਹਿਲਾਂ,
ਲੈ ਲੈ ਜਵੈਣ ਤਾਂ ਲੈ ਲਈ।
ਇਹ ਤਾਂ ਕਾਲਾ ਨੂਣ ਆ।
ਹੂੰ, ਕਾਲਾ ਨੂਣ ਪਾ ਕੇ ਲੈ ਲਈ।
ਅੱਛਾ
ਪਹਿਲਾਂ ਨੀ ਦੀਦੀ ਨੇ ਦਿੱਤੀ ਆ, ਮੈਂ ਦਿੱਤੀ ਆ ਉਹ ਕਾਲਾ ਨੂਣ ਪਾ।
ਮੈਂ ਲਿਆਇਆ ਪਾਈ ਆ ਜਵੈਣ ਅੱਜ ਤੇਰੇ ਕਰਕੇ ਹੀ ਲੈ ਕੇ ਆਇਆ ਮੈਂ ਸਪੈਸ਼ਲ।
ਦੀਦੀ ਕਹਿੰਦੀ ਆ ਦੀਦੀ ਆ ਖੋਲੀ ਰਬੜ।
ਹਾਂ ਮੈਂ ਮੇਰੀ ਘਰ ਵਾਲੀ ਬਿਮਾਰ ਆ ਵਿਚਾਰੀ, ਉਹਨੂੰ ਕੋਈ ਖਪਦਾ ਨਹੀਂ ਹੈਗਾ, ਉਹਨੂੰ ਕਾਲਾ ਨੂਣ ਦਾ ਡੱਬਾ ਲੈ ਕੇ ਆਉਂਦਾ ਇੱਕ ਕਿੱਲੋ ਵਾਲਾ, ਭਾਈ ਆ ਲਿਆਉਂਦੀ।
ਜਵੈਣ ਤਾਂ ਵਧੀਆ ਰਹਿੰਦੀ ਹੈ ਵਿੱਕੀ।
ਦੀਦੀ ਕਹਿੰਦੀ ਉਲਟੀ ਨਹੀਂ ਆਊਗੀ ਇਹਦੇ ਨਾਲ।
ਹੂੰ, ਮਨ ਦੇਖੀ ਕਿਕਣਾ ਚੇਂਜ ਜਿਹਾ ਹੋ ਜਾਣਾ ਤੇਰਾ।
ਹਾਂ
ਅਜੇ ਤੂੰ ਮੂੰਹ 'ਚ ਰੱਖ ਕੇ ਚੂਸ ਲਵੇਂ ਤਾਂ ਸਭ ਤੋਂ ਵਧੀਆ ਗੱਲ ਆ।
ਚੂਸੀ ਆ ਉਹ ਪਹਿਲਾਂ ਵੀ।
ਪਾਣੀ ਨਾ ਲਈ।
ਚੱਲ ਤਾਈ ਕਹਿੰਦੀ ਮੈਂ ਸੁਹਾਗ ਗਾਉਣਾ,
ਹੂੰ।
ਪਾਣੀ ਨਹੀਂ ਪੀਣਾ ਹੁਣ। ਪਾਣੀ ਕਾ ਬਾਤ ਲੈਣ ਲੱਗੀ ਹੈ?
ਮੈਂ ਉਹੀ ਕਹਿੰਦੀ ਆ, ਪਾਣੀ ਕਾਹਤੇ ਪੀਣੀ ਹੈ?
ਨੂਨ ਜ਼ਿਆਦਾ।
ਨੂਣ ਫਿਰ ਤੂੰ ਦੇਖ ਕੇ ਪਾ, ਜੇ ਤਾਂ ਹੁਣ ਪਾਣੀ ਨਾਲੇ ਅੰਦਰ ਕਰ ਲਈ ਫਾਇਦਾ ਕਿਆ।
ਪਾਣੀ ਉਹਦਾ ਫਾਇਦਾ ਨਹੀਂ ਕੋਈ।
ਹਾਂ,
ਨਹੀਂ, ਮੂੰਹ 'ਚ ਆ।
ਮੂੰਹ 'ਚ
ਹੂੰ।
ਕਿਆ?
ਜਵੈਣ।
ਜਵੈਣ ਲੱਤੀ ਤਾਈ ਨੂਣ ਨਾਲ ਥੋੜ੍ਹਾ ਜਿਹਾ ਜਿਹੜਾ ਮਨ ਕੱਚਾ ਜਿਹਾ ਹੁੰਦਾ ਵੀ ਸਹੀ ਹੋ ਜਾਊਗਾ।
ਜਮੈਣ ਮਲ ਕੇ ਕਹਿੰਦਾ ਮਾਂ ਬੇਮਲੂਮਾ ਨੂਨ ਪਾ ਲਾ,
ਹਾਂ।
ਹਾਂ
ਐ ਮਲ ਕੇ ਸਵਾਰ ਕੇ
ਹੂੰ।
ਹਾਂ,
ਠ- ਠੰਡੇ ਪਾਣੀ ਨਾਲ ਘੁੱਟ ਲਏਗਾ।
ਆ ਦੇ।
ਹਾਂ
ਦੇਖਿਆ ਆਏ ਆ ਫਿਰ ਐ ਸਿਆਣਾ, ਇਹਨੂੰ ਕਹਿੰਦੇ ਘਰ ਦੇ ਵਿੱਚ ਸਿਆਣਾ ਹੋਣਾ ਜ਼ਰੂਰੀ ਹੈ। ਜੇ ਡਾਕਟਰ ਤੱਕ ਨਹੀਂ ਪਹੁੰਚ ਹੁੰਦਾ ਤਾਂ ਅਗਲਾ ਆਪਣਾ ਦੇਸੀ ਇਲਾਜ ਤਾਂ ਕਰ ਸਕਦਾ।
ਹਾਂ
ਜੇ ਹੁਣ ਪਤਾ ਹੀ ਨਹੀਂ ਕੱਖ ਵੀ ਕਿਆ ਖਾਣਾ ਕਿਆ ਨਹੀਂ, ਉਧਰ ਲੂਜ਼ ਮੋਸ਼ਨ ਲੱਗੇ ਪਏ ਹੋਵੇ, ਉਧਰ ਮਿੱਠੇ ਸੋਡੇ ਦਾ ਚਮਚਾ ਪਾ ਲਓ ਮੂੰਹ ਦੇ ਵਿੱਚ।
ਹਾਂ
ਹਾਂ, ਪਾਗਲ ਆ ਨਾ।
ਪਤਾ ਕਈ ਵਾਰ ਹੋ ਜਾਂਦੇ ਪਾਗਲ, ਪਤਾ ਥੋੜ੍ਹਾ ਲੱਗਦਾ। ਉਹ ਉਹ ਸਮਾਂ ਸਮੇਂ ਦੀ ਗੱਲ ਹੈ ਤਾਂ ਕਈ ਵਾਰ ਹੋ ਜਾ।
ਸਮਾਂ ਸਮਾਂ ਸਰਬੱਤ।
ਹਾਂ, ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੀ ਅੱਖ ਕਿ ਹੱਥ।
ਹਾਂ, ਹੱਥ।
ਨਹੀਂ, ਤੂੰ ਗਾਣਾ ਤਾਂ ਸੁਣਾ ਦੇ ਕੋਈ।
ਗਾਣਾ ਨਹੀਂ ਸੁਣਾਉਣ ਲੱਗੀ ਉਹ ਤਾਂ ਬੋਲ।
ਬੋਲੀ ਹੈ ਯਾਦ ਕਰੀਆਂ ਤਾਈ ਨੇ, ਰਮਨ ਦੱਸ ਕੇ ਗਈ ਸਵੇਰੇ ਵੀ ਮੈਂ ਦੋ
ਹਾਂ
ਹਾਂ, ਸੁਹਾਗਾ ਨੂੰ ਰਹਿਣ ਦੇ।
ਬੋਲੀਆਂ ਯਾਦ ਕਰੀਆਂ।
ਚੱਲ ਬੋਲੀ ਸੁਣਾ ਦੇ ਫਿਰ, ਬੋਲੀ ਦੇਖੀ ਜਾਊ ਕੁਛ ਚੱਲਣ ਦੇ।
ਹਾਂ, ਚੜੀਆਂ ਕੜਾਈਆਂ ਵੇ ਸਿੰਘ ਜੀ ਪੱਕਦੀ ਸੀ ਲੁਕਦੀ ਵੇ, ਚੜੀਆਂ ਕੜਾਈਆਂ ਸਿੰਘ ਜੀ ਪੱਕਦੀ ਸੀ ਨੁਕਦੀ ਵੇ, ਤੇਰੇ ਤਾਂ ਬਾਝੋਂ ਸਿੰਘ ਜੀ ਸਾਡੀ ਨਾ ਪੁੱਗਦੀ ਵੇ, ਤੇਰੇ ਤਾਂ ਬਾਝੋਂ ਸਿੰਘ ਜੀ ਸਾਡੀ ਨਾ ਪੁੱਗਦੀ ਵੇ।
ਸਿੰਘ ਜੀ।
ਚੜੀਆਂ ਕੜਾਈਆਂ ਸਿੰਘ ਜੀ ਪੱਕਦੇ ਪਕੌੜੇ ਵੇ, ਚੜੀਆਂ ਕੜਾਈਆਂ ਸਿੰਘ ਜੀ ਪੱਕਦੇ ਪਕੌੜੇ ਵੇ, ਤੇਰੇ ਤਾਂ ਵਰਗੇ ਸਿੰਘ ਜੀ ਫੌਜਾਂ ਨੂੰ ਦੌੜੇ ਵੇ, ਤੇਰੇ ਤਾਂ ਵਰਗੇ ਸਿੰਘ ਜੀ ਫੌਜਾਂ ਨੂੰ ਦੌੜੇ ਵੇ। ਉਹ ਨਾ ਖੜ ਜਾ, ਮੈਂ ਯਾਦ ਕਰ ਮਾੜਾ ਜਿਹਾ, ਭੁੱਲ ਗਈ ਇਹ।
ਕਰ ਲੈ ਕਰ ਲੈ, ਕੋਈ ਨਹੀਂ।
ਕੋਈ ਨਾ।
ਇੱਥੇ ਕਿਹੜੇ ਪੰਗ ਕੋਹੜਾ ਰੱਖਿਆ ਵਾ ਤੇਰੇ ਵਰਗੇ ਨੂੰ, ਤੂੰ ਬੋਲੀ ਸ਼ੁਰੂ ਕਰੀ ਤਾਂ ਸਿਰੇ ਲਾ ਕਾਹਤੇ ਵਿਚਾਲੇ ਛੱਡਤੀ।
ਹਾਂ, ਨੀਵੇਂ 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 ਤਾਂ ਬੀਜੀ ਸਿੰਘ ਨਾ, ਨੀਵੇਂ ਤਾਂ ਬੀਜੀ ਬਾਜਰਾ ਵੇ ਮਾਂ ਦੇ ਕਾਨ ਚੰਦਾ, ਉੱਚੇ ਤਾਂ ਬੀਜੀ ਵੇ ਜੁਆਰ, ਖੂਨੀ ਨੈਣ ਜਲ ਭਰੇ, ਚਿੜੀਆਂ ਨੇ ਖਾ ਲਿਆ ਤੇਰਾ ਬਾਜਰਾ ਵੇ ਮਾਂ ਦੀ ਕਾਨ ਚੰਦਾ, ਕਾਵਾਂ ਨੇ ਖਾ ਲਈ ਵੇ ਜੁਆਰ, ਖੂਨੀ ਨੈਣ ਜਲ ਭਰੇ। ਇੱਕ ਨਾ ਵਾਣੀ ਸਿੰਘ ਜੀ ਸੋਟਾਵੇ ਮਾਂ ਦੀ ਕਾਨ ਚੰਦਾ, ਇੱਕ ਨਾ ਦਈ ਮਾਂ ਦੀ ਗਾਲ, ਖੂਨੀ ਨੈਣ ਜਲ ਭਰੇ। ਇੱਕ ਨਾ ਦਾਈ ਸੱਸੇ ਪੀਸਣ ਅਨੀ ਸੱਸੇ ਮੇਰੀ, ਇੱਕ ਨਾ ਦਾਈ ਪਾਈਏ ਗਾਲ, ਖੂਨੀ ਨੈਣ ਜਲ ਭਰੇ। ਪੇਕਿਆਂ ਤੇ ਲਿਆਈ ਨੋਹੇ ਗੋਲੀਆਂ ਨੀ ਨੋਹੇ ਮੇਰੀ, ਕਰਿਓ ਨਾ ਖਾਈ ਪਾਈਏ ਗਾਲ, ਖੂਨੀ ਨੈਣ ਜਲ ਭਰੇ। ਗੋਲ ਧੀਆਂ ਨੂੰ ਦਈ ਸੱਸੇ ਗੋਲੀਆਂ ਨੀ ਸੱਸੇ ਮੇਰੀ, ਮੇਰੇ ਤਾਂ ਮਾਪੇ ਨੀ ਗਰੀਬ, ਖੂਨੀ ਨੈਣ ਜਲ ਭਰੇ। ਬਸ ਭਾਈ।
ਬਹੁਤ ਆ ਬਸ ਤਾਈ ਲੈ, ਬਹੁਤ ਵਧੀਆ ਬੋਲੀ ਤੀ ਇਹ।
ਬਹੁਤ ਵਧੀਆ ਬੋਲੀ ਤੀ ਤਾਈ ਇਹ।
ਹਾਂ
ਨਾਲੇ ਕਦੇ ਸੁਣੀ ਨਹੀਂ, ਪੁਰਾਣੀ ਐ।
ਹਾਂ, ਧੀਆਂ ਨੂੰ ਵੀ ਦਈ ਭਾਈ ਸਭ ਕੁਛ, ਧੀਆਂ ਵੀ ਮੇਰਾ ਮਾਂ ਬਾਪ ਭਾਈ ਗਰੀਬ ਆ, ਸੁਣਨ ਵਾਲੀਆਂ ਗੱਲਾਂ ਹੈ, ਐਵੇਂ ਥੋੜ੍ਹਾ।
ਹਾਂ, ਕਹਿੰਦੀ ਮੇਰੇ ਤਾਂ ਮਾਪੇ ਨੀ ਗਰੀਬ, ਕਹਿੰਦੀ ਧੀਆਂ ਨੂੰ ਦਈ ਸੱਸੇ ਗੋਲੀਆਂ ਨੀ ਸੱਸੇ ਮੇਰੀ ਏ, ਮੇਰੇ ਤਾਂ ਮਾਪੇ ਨੇ ਗਰੀਬ, ਖੂਨੀ ਨੈਣ ਜਲ ਭਰੇ।
ਹਾਂ ਹਾਂ ਹਾਂ
ਆ ਦੇਖੋ ਇੱਧਰ ਵੀ ਆ ਗਈ।
ਤਾਈ ਤੇਰੀ ਬੋਲੀ ਨੇ ਮੇਰਾ ਮਨ ਛੂਹ ਲਿਆ।
ਹਾਂ।
ਸੱਚੀ।
ਹਾਂ ਹਾਂ, ਧੀਆਂ ਨੂੰ ਇੱਕਣੇ ਮਾਂ ਬਾਪ
ਮੇਰਾ ਤਾਂ ਆਪ
ਹਾਂ
ਨਾ।
ਹੋ, ਇਹ ਪਤਾ ਤਾਈ ਅਹਿਸਾਸ ਉਹਨੂੰ ਹੀ ਹੁੰਦਾ ਜਿਹਦੀਆਂ ਧੀਆਂ ਹੁੰਦੀਆਂ।
ਹਾਂ
ਹਾਂ,
ਤਾਈ ਨੇ ਲਾਤੀਆਂ ਜੀ ਅੱਜ ਰੌਣਕਾਂ, ਦਿਲ ਹੋ ਗਿਆ ਖੁਸ਼ ਤੇ ਸੰਦੀਪ ਵੀ ਖੁਸ਼ ਹੋਈ ਬੈਠੀ ਆ, ਦਿਖਦਾ ਤੁਹਾਨੂੰ।
ਕੁਝ ਨਹੀਂ ਹੋਇਆ, ਮੈਂ ਮੈਂ ਜਾਣਾ ਹੁਣ।
ਇਹ ਵੀ ਅਸੀਂ ਨਹੀਂ ਜਾਣਾ।
ਕਿੱਧਰ ਜਾਣਾ?
ਹਾਂ, ਇਹੋ ਜਿਹੇ ਮੌਸਮ 'ਚ ਤਾਈ ਦੇਖ ਇਹ ਬਿਮਾਰ ਹੈ, ਗਾਹਾਂ ਜਾ ਕੇ ਆਪਣੀ ਭਾਬੀ ਨੂੰ ਬਿਮਾਰ ਕਰੂਗੀ, ਆਪਣੇ ਡੈਡੀ ਨੂੰ ਬਿਮਾਰ ਕਰੂਗੀ।
ਆਏ
ਡੈਡੀ ਨੇ ਮੈਨੂੰ ਫੋਨ ਕਰਿਆ, ਡੈਡੀ ਕਹਿੰਦਾ ਵੀ ਆ ਜਾ ਮੇਰੀ ਧੀਏ, ਨਾਲੇ ਮੇਰੀ ਜਿਹੜੀ ਇੱਕ ਤੇਰੇ ਕੋਲ ਚੀਜ਼ ਆ ਮਾਨ ਤੋਂ ਮੈਨੂੰ ਫੜਾ ਜਾ, ਮੈਂ ਜਾਣਾ ਕਿਤੇ।
ਹਾਂ ਅੱਛਾ ਠੀਕ ਆ। ਤਾਈ ਦੇਖਿਆ ਗੱਲਾਂ ਕਿਹੋ ਜਿਹੀਆਂ ਕਰਦੀ ਗੋਲ ਮੋਲ ਜੀਆਂ। ਹਾਂ, ਮੇਰੀ ਇਹ ਧੀਏ ਦਾ ਹਾਂ।
ਮੇਰੀ ਧੀਏ, ਆ ਜਾ ਮੇਰੀ ਧੀਏ।
ਤੂਫਾਨ ਮੇਲ, ਤੂਫਾਨ ਮੇਲ ਹੈ।
ਨਾ ਕਾਪੀ ਕਾਹਤੇ ਰੱਖੀ ਹੈ?
ਉਹ ਤਾਈ ਨਵੀਂ ਬਣਾਈ ਤੀ, ਉਹ ਗੱਡੀ 'ਚ ਰਹਿ ਗਈ।
ਹਾਂ ਦੱਸ।
ਅੱਛਾ।
ਤਾਂ ਬ- ਬੈਂਕ ਡੈਡੀ ਦੀ ਪੈਨਸ਼ਨ ਪੁੰਸ਼ਨ ਆਉਂਦੀ ਸੀ, ਕਾਪੀ ਪਰ ਕਬਜ਼ਾ ਕਰੀ ਬੈਠੀ ਹੈ ਇਹ।
ਕਾ
ਹਾਂ, ਹੁਣ ਉਹਨੇ ਕਿਸੇ ਬਹਾਨੇ ਤਾਂ ਮੰਗਣੀ ਉਹ ਕਾਪੀ।
ਨਹੀਂ
ਹਾਂ
ਹਾਂ
ਤਾਈ, ਮੈਂ ਕਾਤੇ, ਮੇਰੇ ਬਾਪ ਕਹਿੰਦਾ ਜਿਹੜਾ ਚੀਜ਼ ਮੇਰੀ ਆ ਉਹ ਤੇਰੀ ਆ, ਮੈਂ ਕਾਤੇ ਕਬਜ਼ਾ ਕਰਨ ਜਦੋਂ ਉਹਨੇ ਮੈਨੂੰ ਐਡਾ ਬੜਾ ਹੀ ਕਹਿਤਾ।
ਹਾਂ
ਨਾ ਮੇਰਾ ਭਰਾ ਕਹਿੰਦਾ ਵੀ ਹਾਂ ਤੂੰ ਮੇਰੇ ਤੋਂ ਚੀਜ਼ ਨਾ, ਨਾ ਕਦੇ ਭੈਣ ਕਹਿੰਦੀ ਆ।
ਫੇ
ਤੂੰ ਸਾਡੀ ਇੱਜ਼ਤ ਤੇਰੇ ਹੱਥ 'ਚ ਹੈ, ਕਿਤੇ ਤੂੰ ਉੱਥੇ ਮੰਗੇ ਜਾ ਕੇ ਕੋਈ ਸਮਾਨ।
ਆ ਕਿਉਂ ਮੈਂ ਮੰਗਦੀ ਆ?
ਹਾਂ, ਕੱਲ੍ਹ ਨੂੰ ਕਿਆ ਪਤਾ ਹੁੰਦਾ ਮਾੜੇ ਟਾਈਮ ਦਾ ਅਗਲਾ ਕਹਿ ਦੇਵੇ ਵੀ ਹਾਂ ਭਾਈ ਤੁਹਾਤੇ ਤਾਂ ਸਾਡੀ ਕੁੜੀ ਨੂੰ ਆਹ ਚੀਜ਼ ਹੀ ਨਹੀਂ ਸਰੀ।
ਨਹੀਂ, ਇੱਕ ਗੱਲ ਮੈਂ ਨਾ ਸੋਚੀ ਆ।
ਤਾਈ ਕਹਿ ਸਕਦੇ ਨਾ, ਦੇਖਿਆ?
ਖੜ ਜਾ, ਖੜ।
ਹਾਂ, ਇਹ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ।
ਇਹ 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 ਸਵਾਲ ਦਾ ਜਵਾਬ ਮੈਂ ਦਊਂਗੀ ਤੈਨੂੰ।
ਹਾਂ
ਨਹੀਂ, ਪਿੰਦਰਾ ਕਹਿੰਦਾ ਨਾ ਮੈਨੂੰ ਨਾ ਪਰਸੋਂ ਕਿ ਚੌਥੇ ਫੋਨ ਨਹੀਂ ਤਾਇਆ ਪਿੰਦਰੇ ਦਾ।
ਹਾਂ
ਹਾਂ।
ਪਿੰਦਰਾ ਕਹਿੰਦਾ ਤਾਂ ਰੀਤ ਕਹਿੰਦੀ ਮੈਨੂੰ ਸਾਈਕਲ ਹੀ ਦੇ ਦੇ।
ਹੂੰ
ਜਦ ਇਹਦੀ ਨੂਰ ਦੀ ਦੇਖਦੇ ਤਾਂ ਹੌਲ ਉੱਠਿਆ ਵਾ ਨਾ ਸਾਈਕਲ ਹੀ ਨੂੰ।
ਹਾਂ
ਤੇ ਪਿੰਦਰਾ ਕਹਿੰਦਾ ਗੱਡੀ, ਮੈਂ ਕਿਹਾ, ਕਹਿੰਦਾ ਇਹਦੀ ਗੱਡੀ ਕਿੱਥੇ ਆ? ਮੈਂ ਕਿਹਾ ਵਿੱਚ ਬੈਟਰੀਆਂ ਪੈਣੇ ਵਾਲੀਆਂ। ਕਹਿੰਦਾ ਮੈਨੂੰ ਪੁੱਛ ਕੇ ਦੱਸੀ ਕਿੰਨੇ ਦੀਆਂ ਪੈਂਦੀਆਂ। ਮੈਂ ਕਿਹਾ ਪੈ ਜਾਂਦੀਆਂ ਹੋਣੀਆਂ, ਤੇਰੇ ਜੀਜੇ ਨੇ ਪਾ ਦੇਣੀਆਂ, ਹਜ਼ਾਰ ਦੋ ਹਜ਼ਾਰ ਦੀ ਹੋਣੀ ਆ।
ਹਾਂ,
ਤੇ ਕਹਿੰਦਾ ਮੈਂ ਤੈਨੂੰ ਲਵਾਰੀ ਵੀ ਲੈ ਕੇ ਦੇਣਾ। ਮੈਨੂੰ ਉਹ ਸੁਣਨ ਚ ਪਤਾ ਨਹੀਂ ਕਾਹਤੇ ਭੁਲੇਖਾ ਹੋਇਆ, ਪਤਾ ਨਹੀਂ ਮੇਰੇ ਕੰਨ ਵੱਜੇ,
ਉਹ ਸਾਲਿਆ ਅਲਮਾਰੀ ਦੇ ਦੇ, ਉਹ ਸਾਲਿਆ।
ਕੰਨ ਵੱਜੇ ਹੋਣੇ ਮੇਰੇ ਕੰਨ
ਵੈਸੇ ਮੈਂ ਤੈਨੂੰ
ਅੱਛਾ,
ਕੰਨ ਹਬਰਾ ਪਤਾ ਨਹੀਂ ਮੈਨੂੰ ਸੁਣਨ ਚ ਮਾਰਤੀ ਹਬਰਾ, ਮੈਨੂੰ ਸੁਣ ਚ ਆ ਸੁਣਿਆ ਲਵਾਰੀਆਂ ਦੇ
ਗੱਲ ਕਹਾਂ,
ਉਹੀ ਦਿਮਾਗੀ ਫਰਕ ਪਿਆ ਵਾ ਤੇਰੇ ਦਿਮਾਗ 'ਚ ਫਰਕ ਪਿਆ ਵਾ।
ਸੁਪਨੇ।
ਤੈਨੂੰ ਚਮਕੌਰ ਸਾਹਿਬ ਡਾਕਟਰ ਤੇ ਦਵਾਈ ਦਵਾ ਕੇ ਮੈਂ ਤੈਨੂੰ ਬੱਸ ਚੜਾ ਦੇਣਾ ਖਮਾਣੋ ਵਾਲੀ।
ਚਲੇ ਜਾਊਂਗੀ ਮੈਂ।
ਆ, ਉਹ ਤਾਂ ਮੈਨੂੰ ਪਤਾ ਤੂੰ ਚੱਲ ਜੂਗੀ, ਤੂੰ ਕਿੱਥੇ
ਹਾਂ, ਮੈਂ ਫੋਨ ਕਰ ਦੂੰਗੀ ਮੈਂ ਆਪਣੀ ਮਾਸੀ ਦੇ ਮੁੰਡੇ ਨੂੰ, ਉੱਥੇ ਹੀ ਹੁੰਦੇ ਆ, ਚਮਕੌਰੇ ਹੁੰਦੇ ਆ ਜ਼ਿਆਦਾ ਉਹ।
ਚਲੇ ਜਾਣਾ ਇਹਨੇ, ਇਹ 'ਚ ਕੋਈ ਚੱਕਰ ਨਹੀਂ ਹੈਗਾ ਬਈ।
ਐ ਜੀ ਤਾਂ ਮੈਨੂੰ ਪਤਾ ਹੈ।
ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਤੁਹਾਨੂੰ
ਹੂੰ
ਕਾਕੂ ਪੁੱਛੋ।
ਬਈ, ਬੜਾ ਮਨ ਜਾ ਹੁੰਦਾ, ਪਤਾ ਨਹੀਂ ਕਾਹਤੇ ਬਈ ਆਪਾਂ ਨੇ ਜਦ ਦੀ ਜੈਸਮੀਨ ਵਿਆਹੀ ਆ, ਜਦ ਤੇ ਜਿਵੇਂ
ਹਾਂ
ਪੈਨਸ਼ਨ ਲੱਗੀ ਵੀ ਆ ਬੁੱਢੇ ਪੇ ਦੀ।
ਬੰਦਾ ਚੇਂਜ ਹੋ ਜਾਂਦਾ ਹੈ ਨਾ,
ਹਾਂ
ਬਾਪੂ ਜੀ ਵਾਲਾ, ਬਾਪੂ ਜੀ ਵਾਲਾ
ਧੀਆਂ ਦਾ ਜ਼ੋਰ ਮਾਪਿਆਂ ਪਰੇ ਜ਼ਿਆਦਾ ਹੁੰਦਾ ਹੈ।
ਹਾਂ
ਬਾਪੂ।
ਨਾ
ਇੰਨਾ ਤੁਹਾਨੂੰ ਪਤਾ,
ਹਾਂ,
ਹਾਂ
ਮਾਂ-ਬਾਪ ਨੂੰ ਧੀ ਨਾ ਜਿੰਨਾ
ਹੁਣ ਲੱਗੀ ਵੀ ਆ ਪੈਨਸ਼ਨ
ਪੰਦਰਾਂ ਸੌ।
ਚਿਰ ਸਮਝ ਨਹੀਂ ਆਉਂਦੀ, ਉਹਨਾਂ ਚਿਰ ਉਹ ਐ ਸਮਝਦੇ ਆ ਵੀ ਮੈਂ ਇਹਨਾਂ ਤੇ ਚੀਜ਼ ਮੰਗਾਂ, ਇਹਨਾਂ ਪਰੇ ਮੇਰਾ ਜ਼ੋਰ ਆ।
ਹਾਂ
ਜਿਉਂ ਜਿਉਂ ਉਹਨੂੰ ਸਮਝ ਆਈ ਜਾਂਦੀ ਆ ਵੀ ਨਹੀਂ ਇਹ ਠੀਕ ਨਹੀਂ ਹੈਗਾ, ਉਹ ਆਪੇ ਪਿੱਛੇ ਹਟ ਜਾਂਦੀ ਆ।
ਹੁੰਦਾ। ਹੁਣ ਮੈਂ ਵੀ ਤਾਂ ਪਿੱਛੇ ਹਟੀ ਹੋਈ ਆ, ਮੈਂ
ਨਾ ਮੈਨੂੰ
ਹਾਂ, ਸਾਨੂੰ ਇਸ ਗੱਲ ਦੀ ਸਮਝ ਹੈਗੀ ਆ।
ਕਦੇ ਮੰਗਿਆ ਨਹੀਂ ਪੁੱਛ ਦੀਦੀ ਨੂੰ ਪਤਾ ਹੈ। ਦੀਦੀ ਮੈਂ ਕਦੇ ਕਦੇ ਹੱਬ ਕੇ ਕੀ ਆ ਵੀ ਮੈਂ ਮੰਗੇ ਹੀ ਮੰਗੇ, ਉਹ ਆਪਣੇ ਆਪ ਖੁਸ਼ੀ ਨਾਲ ਦਿੰਦੇ ਆ।
ਨਹੀਂ ਨਹੀਂ, ਸਾਨੂੰ ਲੋੜ ਵੀ ਨਹੀਂ, ਅਸੀਂ ਆਪਣੇ ਘਰ ਜੋ ਮਰਜ਼ੀ ਰਹੀਏ ਆ, ਕਿਉਂਕਿ ਹਰੇਕ ਇਨਸਾਨ ਪਤਾ ਨਹੀਂ ਆਪਣਾ ਟਾਈਮ ਕਿੱਕਣਾ
ਮੇਰੀ ਪੋਤੀ ਨੂੰ ਮੈਂ ਕਿਹਾ, ਮੈਂ ਤੈਨੂੰ ਲਮਾਰੀ ਲੈ ਦੇਵਾਂ,
ਹੂੰ
ਹੂੰ।
ਕਹਿੰਦੇ ਨਹੀਂ, ਸਾਨੂੰ ਨਗਦਨਾਮਾ ਦੇ ਦੇ।
ਨਾ ਠੀਕ ਤਾਈ, ਗੱਲ ਸਹੀ ਹੈ। ਇਹ ਇਹ ਹੋ- ਦੇ- ਇਹ ਨਗਦਨਾਮਾ ਦੇਣ ਦਾ ਮਤਲਬ ਹੁੰਦਾ ਅਗਲਾ ਆਪਣੀ ਪਸੰਦ ਦੀ ਚੀਜ਼ ਜਿਹੇ ਜੀ
ਦੇ
ਚੀਜ਼ ਲੈ ਲਊਗਾ।
ਮਰਜ਼ੀ ਲੈ ਲਵੇ।
ਹਾਂ,
ਹੈ ਵੀ ਨਾ ਵਧੀਆ, ਬਹੁਤ ਵਧੀਆ ਕਰਿਆ।
ਨਗਦਨਾਮਾ ਦੇਤਾ।
ਇਹ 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 ਉਹਨੂੰ ਉਹ- ਚਾਹੇ ਤੇਰੀ ਪੋਤੀ ਦੀ ਵੀ ਸੋਚ ਵਧੀਆ।
ਹਾਂ, ਫਿਰ ਉਹਦੇ ਕਹਿੰਦੇ ਮੈਨੂੰ ਟੇ- ਬੀਬੀ ਮੈਂ ਟੇਚੀ ਲੈ ਦੇ ਇੰਨਾ ਕੁ।
ਹਾਂ
ਮੈਂ ਜਦੀ ਛੇ ਸੌ ਦਾ ਟੇਚੀ ਮੰਗਾਤਾ।
ਨਾ ਠੀਕ ਹੈ, ਵਧੀਆ ਕਰਿਆ।
ਠੀਕ ਹੈ।
ਹਾਂ,
ਉਹ ਇੱਕ ਨਹੀਂ ਹੁੰਦਾ ਇਹ ਤਾਂ ਚੱਲ ਉਹ ਗੱਲ ਇਹ ਵੀ ਹੁੰਦੀ, ਤੂੰ ਕਹਿ ਦੇ ਤੂੰ ਮੈਂ ਤੈਨੂੰ ਅਲਮਾਰੀ ਦੇ ਦਿੰਦੀ ਆ ਪੁੱਤ, ਹੈਂ, ਚਾਹੇ ਉਹਦੇ ਨਾਨਕੇ ਚਾਹੇ ਕਿਸੇ ਹੋਰ ਨੇ ਅਲਮਾਰੀ ਦਿੱਤੀ ਵੀ ਹੋਵੇ, ਫਿਰ ਉਧਰ ਨੂੰ ਗੱਲ ਕੁਛ ਹੋਰ ਪਾਸੇ ਨੂੰ ਚੱਲ ਜਾਂਦੀ।
ਹਾਂ,
ਨਾ ਲਵਾਰੀ ਇਹਨਾਂ ਨੇ
ਆਪਣੇ ਵੱਲ ਤੇ ਜਿਹੜਾ ਆਪਣਾ ਫਰਜ਼ ਆ, ਸਾਡੇ ਮਹਾਰਾਜ ਨੇ ਜੋ ਸਾਡੇ ਹੱਥਾਂ ਚੋਂ ਦਾਨ ਦਵਾਉਣਾ ਅਗਲੇ ਨੂੰ ਵੀ ਉਹ ਭਾਈ ਆਪਣਾ ਫੜੋ ਤਿਲ ਫੁੱਲ ਭਾਈ,
ਆ ਦੁਆਵੇ ਵਾਹਿਗੁਰੂ
ਅੱਜ ਮੇਰੇ
ਡੰਨ ਨਾ ਡੰਨ ਨਾ ਦਵਾਵੇ ਮਹਾਰਾਜ,
ਦਾਨ ਦਵਾਵੇ।
ਦਾਨ ਦੁਆਵੇ।
ਦਾਨ ਦਵਾਵੇ,
ਹਾਂ,
ਹਾਂ,
ਚੱਲੀਏ।
ਇਹਦੇ ਵਰਗੀ ਰੀਸ ਕੋਈ ਨਹੀਂ।
ਪਤਾ ਨਹੀਂ ਪਰਮਾਤਮਾ ਨਾ ਧੀਆਂ ਦੇ ਕਰਮਾਂ ਦੇ ਦਿੰਦਾ ਜੇ ਇਨਸਾਨ ਸੋਚੇ।
ਦਿੰਦਾ। ਮੈਂ ਕਹਿੰਦੀ ਤੂੰ ਮੰਨੇਗੀ ਝੂਠ?
ਹਾਂ
ਇੰਨਾ ਬਣ ਜੇ ਮੈਂ ਕਿਸੇ ਨੂੰ ਪੰਜਾਹ ਦਾਨ ਕਰ ਦਿੰਦੀ ਆ, ਮੈਨੂੰ ਸੌ ਬਣ ਜਾਂਦਾ।
ਹਾਂ,
ਧਰਮ ਤੇ
ਹਾਂ ਇਹ ਹੈ,
ਹੋ ਜਾਂਦਾ ਹੈ।
ਵੀ
ਇਹ ਪਰਮਾਤਮਾ ਵੱਲ ਤੇ ਹੀ ਬਖਸ਼ਿਸ਼ ਹੈ, ਤੈਨੂੰ ਸ਼ੁਰੂ ਤੋਂ ਹੀ ਹੈ ਤਾਈ।
ਹਾਂ,
ਮੇਰੇ ਤਾਂ ਸ਼ੁਰੂ ਤੋਂ।
ਅਸੀਂ ਅਸੀਂ ਦੇਖ ਸਾਡੀ ਅਸੀਂ ਤੈਨੂੰ ਐ
ਸਾਡੇ ਵਾਲਾ ਵੀ ਹੁੰਦਾ ਹੈ।
ਹਾਂ।
ਅਸੀਂ ਜੱਦੀ ਸੋਧੀ ਸੰਭਾਲੀ, ਤੈਨੂੰ ਏਦਾਂ ਹੀ ਦੇਖਦੇ ਅਸੀਂ।
ਗੱਲ ਤਾਂ ਹੈ ਇਹ ਜਨਮ ਦਿਨਾਂ ਨੂੰ ਨਿਆਣਿਆਂ ਨੂੰ ਪੈਸੇ ਦੇ ਕੇ ਜਾਂਦੀ ਆ, ਚਾਹੇ ਜਿੰਨੇ ਮਰਜ਼ੀ ਆ ਦੇ ਕੇ
ਹਾਂ ਵੀ ਹਾਂ
ਜਿਵੇਂ ਮਰਜ਼ੀ ਆ, ਦੇਖ
ਜਾਂਦੀ ਆ।
ਹਾਂ ਜੈਸਮੀਨ, ਹਾਂ, ਉਹਦੇ ਵੀ ਸ਼ਗਨ ਦਿੱਤੇ ਤਾਈ ਨੇ।
ਲੈ ਆਪਣੇ ਜਿੱਕਣਾ ਜੈਸਮੀਨ ਦਾ ਵਿਆਹ ਵੀ ਹੋਇਆ ਵਗੈਰਾ, ਸਾਰੇ ਸ਼ਗਨ ਵਗੈਰਾ ਇਹ ਕਰਦੀ ਰਹੀ ਆ।
ਹਾਂ, ਉਹਦਾ ਉਹਦਾ ਜੈਸਮੀਨ ਦੇ ਉਹਦਾ ਭਤੀਜਾ ਹੋਇਆ, ਉਹਦਾ ਵੀ ਸ਼ਗਨ ਦੇ ਕੇ ਗਈ ਹੈ ਤਾਈ।
ਆਪਾਂ ਕਿਉਂ ਕਹੀਏ? ਉਹਦਾ ਵੀ ਸ਼ਗਨ ਦੇ ਕੇ ਕਹੀਏ ਨਾਲੇ ਕੇਕ
ਨਹੀਂ, ਕਿੱਥੇ ਤੇ ਕਿੱਥੇ ਹੈ ਜੈਸਮੀਨ ਦੇ
ਜਾਂ ਮਾਂ ਸਿੰਘ ਦੇ ਮੁੰਡੇ ਦਾ ਵੀ ਦੇ ਕੇ ਗਈ ਆ।
ਹਾਂ ਹਾਂ,
ਭਤੀਜਾ ਹੋਇਆ, ਉਹਦੇ ਜੇਠ ਕੋਲ ਹੋਇਆ।
ਹਾਂ,
ਅਜੇ ਇਹਦੇ ਭਤੀਜੇ ਦੇ ਰਹਿੰਦੇ ਨੇ।
ਉਹ ਚੱਲ ਕੋਈ ਨਹੀਂ, ਤੇ
ਕੋਈ ਨਾ।
ਉਹ ਜਦ ਉਰੇ ਆਉਣਗੇ ਜਦ ਦੇ ਦੀ।
ਫਿਰ ਮੈਨੂੰ ਕਿਹੜਾ ਬੁਲਾਉਣਾ ਇਹਨੇ?
ਹਾਂ,
ਉਹ ਲੈ, ਤੇਰੇ
ਕਾਹਤੇ ਨਹੀਂ ਬੁਲਾਉਂਗੇ, ਹੱਦ ਹੋ ਗਈ।
ਆ ਬ-
ਹੁਣ ਹੁਣ ਤਾਂ ਤੂੰ ਸੱਦੀ ਪਹਿਲਾਂ ਸੱਦੀ ਹੋਈ ਉਹ ਆਉਂਦੀ ਆ, ਤੂੰ ਤਾਂ ਸਾਡੇ ਨਾ ਵੀ ਜਾਂ
ਨਾਲ ਤਾਂ ਹੈ।
ਤੇਰਾ ਘਰ ਹੈ,
ਸੱਦਾ ਦਿੰਦੇ ਅਸੀਂ, ਤੇਰਾ ਘਰ ਹੈ।
ਮੈਂ
ਨਹੀਂ ਹੈ ਤਾਂ ਮੇਰਾ ਘਰ, ਪਰ
ਹਾਂ
ਤੇਰਾ
ਬਹੂ ਬਥੇਰਾ ਕਰਦੀ ਆ ਭਾਈ, ਐਵੇਂ ਕਹੀਏ।
ਹਾਂ,
ਤੇਰਾ ਘਰ ਆ, ਜਦ ਮਰਜ਼ੀ ਆ।
ਜਿਆਦਾ ਮਰਜ਼ੀ ਆ, ਜਿਆਦਾ ਮਰਜ਼ੀ ਜਾ, ਦਰਵਾਜ਼ੇ ਖੁੱਲ੍ਹੇ।
ਇਹ ਪੁੱਤ ਚੜ੍ਹਨੇ ਦੀ ਕੌਲ ਹੋ ਜਾਂਦੀ ਹੈ।
ਹਾਂ, ਉਹ ਤਾਂ
ਹਾਂ, ਚਾਹ ਦੂਈ ਸਾਈਡ ਨੂੰ ਰੈਂਪ ਬਣਾਇਆ ਤਾਈ, ਜੇ ਤੂੰ ਉੱਧਰ ਨੂੰ ਚੜਨਾ ਨਹੀਂ ਲਈ, ਤੈਨੂੰ ਇੱਧਰ ਪੌੜੀ ਵਾਲੀ ਸਾਈਡ ਨੂੰ ਚੱਕਰਾਂ 'ਚ ਪੈਂਦੀ, ਉਹ ਪਰਲੀ ਸਾਈਡ ਨੂੰ ਬੁੜਿਆਂ ਵਾਸਤੇ ਰੈਂਪ ਬਣਾਇਆ, ਉਹ ਵੀ ਬੁੜੇ ਠੇਰੇ ਜਿਹੜੇ ਸਾਡੇ ਭਾਈ।
ਤੇ ਉਧਰ ਨੂੰ ਮੈਨੂੰ ਪਤਾ ਨਹੀਂ ਲੱਗਦਾ।
ਚੱਲ ਤੈਨੂੰ ਅੱਜ ਉਧਰ ਨੂੰ ਮੈਂ ਤਾਰ ਦੇ।
ਹਾਂ ਹਾਂ ਹਾਂ
ਉਧਰ ਨੂੰ ਦੱਸੋ ਤਾਈ ਨੂੰ।
ਆਹੋ, ਦੱਸੋ ਉਧਰ ਨੂੰ ਰਸਤਾ ਮੈਨੂੰ, ਉਧਰ ਮੈਂ ਬਥੇਰੀ ਚ ਨਾ ਚੜ੍ਹ ਤਾਂ ਮੈਂ ਇੱਥੇ ਨੂੰ ਵੀ ਆਉਂਦੀ ਆ।
ਚੱਲ ਕੋਈ ਨਾ।
ਹਾਂ, ਉਤਰਨਾ ਚਾਚਾ ਉਹ ਤਾਂ ਤਾਈ ਤੂੰ ਤੇਰੇ 'ਚ ਤੇ ਹਿੰਮਤ ਜਿੰਨੀ ਤੇਰੇ 'ਚ ਆ, ਕਿਸੇ ਬੁੜੀ 'ਚ ਨਹੀਂ ਇੰਨੀ ਹਿੰਮਤ, ਕਿਸੇ ਬੁੜੇ 'ਚ ਇੰਨੀ ਹਿੰਮਤ ਨਹੀਂ ਹੈਗੀ ਜਿੰਨੀ ਤੇਰੇ 'ਚ ਹਿੰਮਤ ਹੈ।
ਹਾਂ, ਚਲੋ ਅ- ਪਤਾ ਕਿਆ ਵਿੱਕੀ, ਚਲੋ ਪ੍ਰਮਾਤਮਾ ਕਹਿੰਦੇ ਹੁੰਦੇ ਆ ਵੀ ਸਭ ਨੂੰ ਇੱਕ ਐਕੜੇ ਸਰਮੱਤ ਬਖਸ਼ੇ, ਸਭ ਦੀ ਚੱਲਦੀਆਂ ਰਹਿਣ, ਹਨਾ, ਕੋਈ ਮੰਜੇ ਪਰ ਨਾ ਬੈਠੇ।
ਹੂੰ ਹੂੰ
ਕੁਲਵਿੰਦਰ ਕਹਿੰਦੀ, ਮੈਂ ਕਿਹਾ ਵੀ ਲਵੀ ਬੁੜੀ ਗਈ ਜਾਂ ਮੇਰਾ ਸਿਰ ਗੱਡ ਹੋ ਗਿਆ।
ਵੀ ਜਿੱਦਾਂ ਹਾਂ, ਜਾਂ ਗਿਰੀ ਕੱਚ ਦੀ ਉਹ ਗਲਾਸ ਲੈ ਕੇ ਆ।
ਅੱਛਾ।
ਨੱਠੀਆਂ ਗਈਆਂ ਕਰ, ਉਹ ਖੂਨ ਨੂੰ ਦੇਖ ਕੇ ਘਬਰਾ ਗਿਆ, ਮੈਂ ਭੋਰਾ ਵੀ ਨਹੀਂ ਭਰਾਈ।
ਹਾਂ, ਠੀਕ ਹੈ, ਤਾਂ ਨਹੀਂ ਉਹਨੂੰ।
ਤੈਨੂੰ ਤਾਂ ਦਿਖਿਆ ਹੀ ਨਹੀਂ ਖੂਨ, ਤੈਨੂੰ ਦਿਖਦਾ ਹੈ ਨਹੀਂ।
ਐ ਨਾ ਨਾ ਕਹੋ, ਹੱਥ ਨੂੰ ਚੀਜ਼ ਤਾਂ ਪੈਂਦੀ ਆ ਹੱਥ 'ਚ।
ਉਹ ਨਾ ਨਾ, ਉਹਨਾਂ ਨੇ ਤਾਂ ਖੂਨ ਦੇਖ ਲਿਆ, ਹੁਣ ਤਾਈ ਨੂੰ ਥੋੜ੍ਹਾ ਦਿਖਿਆ ਭਾਈ, ਉਹਨਾਂ ਨੇ ਤਾਂ ਘਬਰਾਉਣਾ ਦਾ।
ਨਾ ਦੇਖਿਆ ਕਿ ਐ ਨੁੱਚੜਦਾ ਤਾਂ ਆਈ ਦੱਸ।
ਹਾਂ, ਚੱਲ ਕੋਈ ਨੀ, ਹੁਣ ਤਾਂ ਠੀਕ ਹੈ।
ਚੱਲ ਠੀਕ ਆ ਹੁਣ ਤਾਂ।
ਚਲੋ ਮਿਲਦੇ ਆ ਜੀ ਫੇਰ ਤੁਹਾਨੂੰ।
ਮੈਂ ਮਲਾ ਭਾਈ, ਮੈਂ ਜਾਵਾਂ ਫਿਰ।
ਬਸ ਜਾ ਤਾਈ, ਤੂੰ ਫ੍ਰੀ ਆ, ਠੀਕ ਆ, ਓਕੇ, ਬਾਏ ਬਾਏ।
ਅੱਛਾ, ਤੂੰ ਨਾਲੇ ਕਹਿੰਦਾ।